Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਿਖੇ ਰੋਜ਼ਾਨਾ ਗਾਗਰ ਦੇ ਦਰਸ਼ਨ। ਰਿਪੋਰਟ ਉਪਕਾਰ ਸਿੰਘ ਰੰਧਾਵਾ, ਅੰਮ੍ਰਿਤਸਰ। ਬਿਕਰਮ ਸਿੰਘ ਮਜੀਠੀਆ ਦੇ ਰੋਡ ਸ਼ੋਅ ਦੌਰਾਨ ਅਕਾਲੀ ਵਰਕਰਾਂ ਵੱਲੋਂ ਭਰਵਾਂ ਸਵਾਗਤ। ਰਿਪੋਰਟ ਨਛੱਤਰ ਪੰਧੇਰ, ਚਵਿੰਦਾ ਦੇਵੀ। ਡੇਰਾ ਬਾਬਾ ਨਾਨਕ ਵਾਰਡ ਨੰਬਰ 5 ਮੁਹੱਲਾ ਕੁੱਲਿਆਂ ਦੀ ਮੰਗ ਹੈ ਕਿ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ। ਰਿਪੋਰਟ ਵਿਨੋਦ ਸੋਨੀ, ਡੇਰਾ ਬਾਬਾ ਨਾਨਕ। 16 ਨੂੰ ਮੋਗਾ ਵਿਖੇ ਮਾਨ ਅਤੇ ਕੇਜਰੀਵਾਲ ਦੀ ਮੌਜੂਦਗੀ ਵਿੱਚ 1 ਲੱਖ ਲੋਕਾਂ ਦੀ ਸ਼ਮੂਲੀਅਤ ਨਾਲ ਹੋਵੇਗੀ ਨਸ਼ਾ ਵਿਰੋਧੀ ਮਹਾਂ ਰੈਲੀ ਧਾਲੀਵਾਲ। ਰਿਪੋਰਟ ਜਸਬੀਰ ਸਿੰਘ ਔਲਖ, ਪਿੰਡੀ ਸੈਦਾਂ। ਬਟਾਲਾ ਸਿਵਲ ਹਸਪਤਾਲ ਵੱਲੋਂ ਰਾਸ਼ਟਰੀ ਯੁਵਾ ਦਿਵਸ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ। ਰਿਪੋਰਟ ਅਨੀਤਾ ਬੇਦੀ, ਬਟਾਲਾ। ਬੁੱਧ ਸਿੰਘ ਝਾਮਕਾ ਨੇ ਕਿਹਾ ਕਿ ਮੰਤਰੀ ਸਾਹਿਬ, ਜੇਕਰ ਸਕੂਲ ਵੇਖਣਾ ਹੈ ਤਾਂ ਪਿੰਡ ਝਾਮਕਾ ਦੇ ਸਕੂਲ ਦਾ ਦੌਰਾ ਕਰੋ। Report chief bureau Mehta. Pratap Singh Bajwa ਦੇ ਬਿਆਨਾਂ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕੀਤਾ ਵਿਰੋਧ। ਕਾਦੀਆਂ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬੈਂਡ ਵਾਜਿਆਂ ਨਾਲ ਕੀਤਾ ਵਿਰੋਧ ਪ੍ਰਦਰਸ਼ਨ। Report chief bureau Qadian. Operation Prahar 2 ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਵੱਡੀ ਕਾਰਵਾਈ, ਗੈਂਗਸਟਰਾਂ ਅਤੇ ਲੋੜੀਂਦੇ ਅਪਰਾਧੀਆਂ ਤੇ ਨਕੇਲ। ਰਿਪੋਰਟ ਗੁਰਪ੍ਰੀਤ ਸਿੰਘ ਸੰਧੂ, ਅੰਮ੍ਰਿਤਸਰ। ਮਹਾਨ ਯੋਧੇ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਜੀ ਦੇ 180ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ 10 ਫਰਵਰੀ ਨੂੰ ਰਾਜ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਹੈ। ਰਿਪੋਰਟ ਗੁਰਪ੍ਰੀਤ ਸਿੰਘ ਸੰਧੂ, ਅੰਮ੍ਰਿਤਸਰ। ਪਿੰਡ ਖੰਨਾ ਚਮਾਰਾਂ ਨੇੜੇ ਡੇਰਾ ਬਾਬਾ ਨਾਨਕ ਵਿਖੇ ਪੁਲਿਸ ਅਤੇ ਬਦਮਾਸ਼ਾਂ ਵਿੱਚ ਗੋਲਾਬਾਰੀ। ਰਿਪੋਰਟ ਵਿਨੋਦ ਸੋਨੀ, ਡੇਰਾ ਬਾਬਾ ਨਾਨਕ। ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ Wattan Di Mitti NEWS CHANNEL। ਧੰਨਵਾਦ।